ਹਾਂ, ਆਉਣਾ ਕਿੱਥੇ ਹੈ? ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, ਮਾਂਗਟ ਲੈਸ ਹਾਊਸ, ਜਿੱਥੇ ਕਿ ਘੱਟ ਰੇਟ ਦੇ ਵਿੱਚ ਵਧੀਆ ਚੀਜ਼ ਮਿਲਦੀ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿਹੜੇ ਕਿ ਮੇਰੇ ਭੈਣ ਭਰਾ ਕੋਈ ਬੁਟੀਕ ਕਰਦਾ ਜਾਂ ਕੋਈ ਘਰੇ ਦੁਕਾਨ ਤੇ ਆਪਣੀ ਦੁਕਾਨ ਚਲਾਉਂਦਾ, ਮਤਲਬ ਕੋਈ ਵੀ ਆਪਣਾ ਬਿਜ਼ਨਸ ਘਰੇ ਜਾਂ ਦੁਕਾਨ ਕਿਤੇ ਵੀ ਕੋਈ ਪਿੰਡ 'ਚ ਕਰਦਾ, ਕਿਵੇਂ ਕਰਦਾ, ਉਹ ਭੈਣ ਭਰਾ ਮੇਰੇ ਕੋਲੇ ਆਊਗਾ, ਉਹਦਾ ਵੱਧ ਤੋਂ ਵੱਧ ਫਾਇਦਾ ਹੋਊਗਾ। ਆਪਣੇ ਕੋਲੇ ਲੈਸਾਂ ਨਹੀਂ, ਆਪਣੇ ਕੋਲ ਟੇਲਰ ਮਟੀਰੀਅਲ 'ਚ ਵੀ ਹਰ ਚੀਜ਼ ਹੈਗੀ ਆ। ਉਸ ਤੋਂ ਬਾਅਦ ਆਪਣੇ ਕੋਲੇ ਹੁਣ ਜਿਵੇਂ ਅੱਗੇ ਤਿਉਹਾਰ ਆ ਰਿਹਾ ਰੱਖੜੀ ਦਾ, ਆਪਣੇ ਕੋਲੇ ਰੱਖੜੀ ਵੀ ਘੱਟ ਰੇਟ ਦੇ ਵਿੱਚ ਵਧੀਆ ਮਿਲੂਗੀ। ਜਿਵੇਂ ਕਿ ਵਧੀਆ, ਜਿਵੇਂ ਆ ਲਓ ਸ਼ੀਰੀ ਦੀ, ਆ ਲਓ ਜੀ, ਆ ਤਾਂ ਆਪਾਂ ਤੁਹਾਨੂੰ ਸੈਂਪਲ ਪੀਸ ਨਿਗਾਹ ਕਰਾ ਰਹੇ ਆ। ਲਓ ਜੀ, ਦੇਖੋ ਜੀ, ਲਓ ਜੀ, ਮਤਲਬ ਇੰਨੇ ਕੁ ਡਿਜ਼ਾਈਨ ਨੇ, ਮਤਲਬ ਮੈਨੂੰ ਵੀ ਦਿਖਾਉਂਦੇ ਨੂੰ ਮੈਨੂੰ ਲੱਗਦਾ ਰਾਤ ਹੋ ਜਾਣੀ ਆ ਵੀ ਇੰਨੇ ਨੇ। ਬੱਚਿਆਂ ਦੇ ਸਪੈਸ਼ਲ, ਬੱਚਿਆਂ ਦੇ ਵੀ ਆਪਣੇ ਕੋਲੇ 50 ਤੋਂ ਤੁਹਾਨੂੰ 60 ਡਿਜ਼ਾਈਨ ਕਲਰ ਮਿਲਣਗੇ। ਇਸ ਕਰਕੇ ਜਲਦੀ ਤੋਂ ਜਲਦੀ ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, ਮਾਂਗਟ ਲੈਸ ਹਾਊਸ ਦੇ ਉੱਪਰ ਆਓ ਜੀ। ਨਾਲੇ ਤੁਹਾਡਾ ਭੈਣ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋਊਗਾ, ਇਹ ਨਹੀਂ ਵੀ ਤੁਹਾਡਾ ਕੋਈ ਨੁਕਸਾਨ ਹੋਊਗਾ, ਹਨਾ। ਜਿਹੜਾ ਕੋਈ ਮੇਰਾ ਭੈਣ ਭਰਾ ਨਹੀਂ ਆ ਸਕਦਾ, ਜਿਵੇਂ ਕੋਈ ਆਲ ਪੰਜਾਬ, ਆਲ ਇੰਡੀਆ, ਆਲ ਵਰਲਡ ਕਿਤੇ ਵੀ ਆਪਣੇ ਤੋਂ ਕੋਰੀਅਰ ਕਰਵਾਉਣਾ ਚਾਹੁੰਦਾ ਜਾਂ ਆਪਣੇ ਤੋਂ ਆਨਲਾਈਨ ਲੈਣਾ ਚਾਹੁੰਦਾ, ਉਹ ਭੈਣ ਭਰਾ ਵੀ ਸਾਡੇ ਨਾਲ ਜਲਦ ਤੋਂ ਜਲਦ ਸੰਪਰਕ ਕਰੋ। ਸਤਿ ਸ਼੍ਰੀ ਅਕਾਲ ਜੀ।